ਆਹ ਟੈਂਟ ਟੁੰਟ ਲੱਗਾ ਦੇਖ ਕੇ ਤੇ ਇੰਨਾ ਵਧੀਆ ਇਕੱਠ ਦੇਖ ਕੇ ਕਿਤੇ ਭੁਲੇਖਾ ਨਾ ਖਾ ਜਿਓ ਕਿ ਭਰਾ ਦਾ ਕਿਸੇ ਦਾ ਵਿਆਹ ਆਉਣ ਲੱਗਾ ਜਾਂ ਛੁਹਾਰੇ ਦਾ ਕੰਮ ਹੈ। ਹਾਂ, ਪਰ ਘੱਟ ਵੀ ਨਹੀਂ, ਕਿਉਂਕਿ ਮਾਝੇ ਵਾਲਿਆਂ ਨੇ ਇੱਕ ਹੋਰ ਥੰਮ ਗੱਡਤਾ ਸੱਜਣੋ। ਆ majuke bloodline ਦਾ ਘੋੜਾ ਆਪਣੇ ਏਰੀਏ 'ਚ ਆ ਗਿਆ। ਵੱਡੀ ਗੱਲ ਹੈ ਕਿ ਘੋੜੇ ਦੇ ਫੈਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਕੁਝ ਕੁ ਸਮੇਂ ਪਹਿਲਾਂ ਮੈਂ ਹੀ ਇਹ ਘੋੜੇ ਦੀ ਵੀਡੀਓ ਪਾਈ ਹੈ ਤੇ ਇੰਸਟਾਗ੍ਰਾਮ ਤੇ ਵੀ ਲੱਖਾਂ ਦੀ ਗਿਣਤੀ 'ਚ ਘੋੜੇ ਦੀ ਰੀਲਾਂ ਚੱਲਦੀਆਂ ਤੇ ਫੇਸਬੁੱਕ ਤੇ ਵੀ ਲੱਖਾਂ ਦੀ ਗਿਣਤੀ 'ਚ ਭਰਾ ਇਹਨੂੰ ਪਸੰਦ ਕਰਦੇ ਆ। ਦੂਜੀ ਸਿਆਣਪ ਦੀ ਗੱਲ ਕਰੀਏ ਤੇ ਜਿੰਨਾ ਚਿਰ ਅਰਦਾਸ ਬੇਨਤੀ ਹੋਈ ਹੈ ਤੇ ਓਨਾ ਚਿਰ ਘੋੜੇ ਨੇ ਸੰਪੂਰਨ ਸਮਾਪਤੀ ਤੱਕ ਘੋੜਾ ਹਿੱਲਿਆ ਨਹੀਂ, ਘੋੜੇ ਨੇ ਤੰਗ ਨਹੀਂ ਕੀਤਾ। ਪੂਰਨ ਅਰਦਾਸ ਦੇ ਵਿੱਚ ਆਪਣੀ ਬਿਰਤੀ ਵੀ ਲਾਈ ਤੇ ਸਮਾਪਤੀ ਹੋਣ ਤੋਂ ਬਾਅਦ ਐਂਟਰੀ ਚੈੱਕ ਕਰਿਓ ਤੁਸੀਂ ਭਾਈ, ਘੋੜਾ ਅੰਦਰ ਕਿਵੇਂ ਖੜਿਆ ਭਰਾਵਾਂ ਨੇ। ਬਹੁਤ ਹੀ ਮਾਣ ਸਤਿਕਾਰ। ਇਹ ਨੇ ਚੇਅਰਮੈਨ ਸਰਦਾਰ ਗੁਰਨਾਮ ਸਿੰਘ ਜੀ ਤੇ ਬਾਈ ਜਗਰੂਪ ਸਿੰਘ ਕੈਨੇਡਾ, ਤੇ ਆਹ ਖੜਾ ਹੈ ਵੀਰ ਨਾਲ ਕੁੜਤਾ ਪਜਾਮਾ ਪਾਈ ਤੇ ਕਾਲੀਆਂ ਐਨਕਾਂ ਲਾਈ ਮੇਰਾ ਛੋਟਾ ਵੀਰ ਬਾਈ ਚਮਕੌਰ ਸਿੰਘ। ਬਹੁਤ ਹੀ ਵਧੀਆ ਨਿੱਘੇ ਸੁਭਾਅ ਦੇ ਮਾਲਕ ਹੈ, ਬਹੁਤ ਮਿਹਨਤੀ ਪਰਿਵਾਰ ਹੈ। ਇਹ ਪਰਿਵਾਰ ਦੀ ਸਾਡੇ ਇਲਾਕੇ ਦੇ ਵਿੱਚ ਸ਼ੁਰੂ ਤੋਂ ਝੰਡੀ ਰਹੀ ਹੈ ਮਿਹਨਤ ਵਾਲੇ ਪੱਖ ਤੋਂ, ਕਿਉਂਕਿ ਜਿੱਥੋਂ ਤੱਕ ਮੈਂ ਜਾਣਦਾ ਤੇ ਘੋੜੀਆਂ ਤਾਂ ਬਹੁਤ ਲੰਮੇ ਸਮੇਂ ਤੋਂ ਰੱਖੀਆਂ ਸੀ ਬਾਈ ਚਮਕੌਰ ਵਰਗਿਆਂ ਨੇ, ਬਾਈ ਜਗਰੂਪ ਵਰਗਿਆਂ ਨੇ, ਪਰ ਜੇ ਕਰੀਏ ਗੱਲ ਵੀ ਨਸਲੀ ਤੌਰ ਤੇ ਤੇ ਇਹ ਭਾਈ ਜੀ ਦੂਜਾ, ਪਹਿਲਾਂ ਇੱਕ ਵਛੇਰਾ ਹੈ, ਉਹ ਵੀ ਕਿਤੇ ਟਾਈਮ ਲੱਗਾ ਤੁਹਾਨੂੰ ਵਿਖਾਵਾਂਗੇ nukra, ਉਹ ਵੀ ਬਹੁਤ ਵੱਡੀ ਲਾਈਨ ਦਾ ਹੈ। ਪਰ majuke line ਦੇ ਵਿੱਚ ਮਾਰਵਾੜੀ ਦੇ ਵਿੱਚ ਏਡੀ ਵੱਡੀ ਬਰੀਡ ਲੈ ਆਉਣੀ, ਬਰੂਦ ਨਾਂ ਦਾ ਘੋੜਾ ਲਿਆ ਕੇ ਖੜਾ ਕਰ ਦੇਣਾ, ਇਹ ਵੀ ਖਾਲਾ ਜੀ ਦਾ ਵਾੜਾ ਨਹੀਂ। ਤੇ ਹੁਣ ਭਰਾਵਾਂ ਨੇ ਐਨ ਫੁੱਲ ਕਹਿ ਦਈਏ ਵੀ ਆਪਣਾ ਯੋਗਦਾਨ ਘੋੜਿਆਂ ਦੀ ਦੁਨੀਆ ਦੇ ਵਿੱਚ ਪਾਤਾ ਹੈ ਤੇ ਅਸੀਂ ਨਾਲ ਆ ਬਾਈ ਹੁਣਾਂ ਦੇ, ਤੁਸੀਂ ਵੀ ਸਪੋਰਟ ਕਰਿਓ। ਆ ਤਾਈ ਜੀ ਨੇ ਤੇਲ ਚੋਤਾ ਤੇ ਹੁਣ ਘੋੜੇ ਦੀ ਐਂਟਰੀ ਘਰ ਦੇ ਵਿੱਚ ਹੋਣ ਲੱਗੀ ਆ ਸੱਜਣੋ, ਤੇ ਨਾਲ ਦੀ ਨਾਲ ਹੀ ਵੀਡੀਓ ਰੋਕ ਕੇ ਤੇ ਸਾਡੇ ਭਰਾਵਾਂ ਦਾ ਹੌਸਲਾ ਵਧਾ ਦਿਓ, ਕਿਉਂਕਿ ਪਹਿਲਾ ਸਾਹਨ ਘੋੜਾ ਹੈ ਬਾਈਆਂ ਦੇ ਕੋਲ। ਤੇ ਘੋੜੀਆਂ ਤਾਂ ਬਹੁਤ ਲੰਮੇ ਸਮੇਂ ਤੋਂ ਸੀ, ਪਰ ਸਾਹਨ ਘੋੜਾ ਪਹਿਲਾ, ਉਹ ਵੀ ਐਡੀ ਵੱਡੀ ਲਾਈਨ ਦਾ, ਫੌਜੀ ਘੋੜੇ ਦਾ ਡਾਇਰੈਕਟ ਬੱਚਾ, ਐਡਮ ਘੋੜੇ ਦਾ ਭਤੀਜਾ, ਤੇ ਬਰੂ ਦੇ ਘੋੜੇ ਦਾ ਨਾਂ ਰੱਖਿਆ ਸੱਜਣੋ, ਜਿਹੜਾ ਕਿ ਮੈਂ ਹੀ ਰੱਖਿਆ ਸੀ ਅੱਜ ਤੋਂ ਚਾਰ ਸਾਲ ਪਹਿਲਾਂ। ਤੇ ਨਵੀਂ ਉਮਰ ਦਾ ਘੋੜਾ ਹੈ। ਤੇ ਸਾਰੇ ਜਿੰਨੇ ਵੀ ਸੱਜਣ ਪਿੰਡੋਂ ਸੀ, ਜਿੰਨੇ ਵੀ ਸਾਡੇ ਭਰਾ ਕੋਨੇ-ਕੋਨੇ ਚੋਂ ਆਏ ਆ, ਦੋਵੇਂ ਜ਼ਿਲ੍ਹਿਆਂ ਚੋਂ, ਤਿੰਨਾਂ ਜ਼ਿਲ੍ਹਿਆਂ ਚੋਂ, ਤੇ ਉਹਨਾਂ ਭਰਾਵਾਂ ਦਾ ਧੰਨਵਾਦ ਹੈ ਸੱਜਣੋ। ਤੇ ਮੈਨੂੰ ਇਹ ਘਾਟ ਮਹਿਸੂਸ ਹੁੰਦੀ ਸੀ ਕਿ ਸਾਡੇ ਆਪਣੇ ਜ਼ਿਲ੍ਹੇ 'ਚ ਤੇ ਅੰਮ੍ਰਿਤਸਰ ਜ਼ਿਲ੍ਹੇ 'ਚ ਤੇ ਤਰਨਤਾਰਨ ਜ਼ਿਲ੍ਹੇ 'ਚ, ਦੋ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ majuke bloodline ਦਾ ਇਹੋ ਜਿਹਾ ਨੀਲਾ ਘੋੜਾ ਹੈ ਨਹੀਂ ਸੀ। ਬਾਕੀ ਭਰਾ ਮੇਰੇ ਤੋਂ ਵੀ ਜ਼ਿਆਦਾ ਕਾਹਲੇ ਸੀ ਘੋੜੇ ਦੇ ਨਾਲ ਫੋਟੋਆਂ ਕਰਾਉਣ ਨੂੰ, ਤੇ ਆਹ ਫਿਰ ਅਸੀਂ ਬਾਹਰ ਕੱਢ ਲਿਆ। ਹੁਣ ਚੈੱਕ ਕਰੋ ਘੋੜਾ ਯਾਰ, ਹੁਣ ਕੱਲਾ ਕੱਲਾ ਫੀਚਰ ਤੁਹਾਨੂੰ ਵਿਖਾਉਣ ਲੱਗੇ ਆ। ਫੇਰ ਤੋਂ ਬੇਨਤੀ ਕਰਦਾ ਕਿ ਜਿਹੜਾ ਵੀ ਇਹ ਘੋੜੇ ਨੂੰ ਸਾਡਾ ਭਰਾ ਇਸ ਟਾਈਮ ਦੇਖ ਰਿਹਾ, ਪਸੰਦ ਕਰਦਾ, ਦਿਲ ਤੇ ਹੱਥ ਰੱਖ ਕੇ ਜੇ ਘੋੜਾ ਸੋਹਣਾ ਲੱਗ ਰਿਹਾ, ਘੋੜਿਆਂ ਨਾਲ ਇਸ਼ਕ ਰੱਖਣ ਵਾਲੇ ਜਿਹੜੇ ਭਰਾ ਉਹਨਾਂ ਨੂੰ, ਤੇ ਬਾਈ ਜੀ ਇਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।
ਕਿਉਂਕਿ ਪਹਿਲਾ ਸਾਹਨ ਘੋੜਾ ਹੋਵੇ ਤੇ ਉਹਦੇ ਲਈ ਸਪੋਰਟ ਦਾ ਧੱਕਾ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਐਡਾ ਵੱਡਾ ਘੋੜਾ, ਐਡੇ ਵੱਡੇ ਖਾਨਦਾਨ ਦਾ ਘੋੜਾ ਹੋਵੇ ਤੇ ਬਾਈ ਜੀ ਸਪੋਰਟ ਜ਼ਰੂਰ ਮੇਰੇ ਭਰਾਵਾਂ ਨੂੰ ਕਰਿਓ, ਵਾਰ-ਵਾਰ ਬੇਨਤੀ ਕਰਦਾ। ਬਾਕੀ ਸ਼ਕੀਨਪੁਣਾ ਤੇ ਕੁੱਟ-ਕੁੱਟ ਕੇ ਭਰਿਆ ਘੋੜੇ ਦੇ ਵਿੱਚ, ਮਜ਼ਬੂਤੀ ਬਹੁਤ ਜ਼ਿਆਦੀ ਹੈ, ਕਿਉਂਕਿ ਮਾਂ ਵਾਲਾ ਖਾਨਦਾਨ ਵੀ ਬਹੁਤ ਵੱਡਾ ਹੈ, ਉਹ ਵੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦੱਸਦੇ ਹਾਂ। ਇੱਕ ਵਾਰੀ ਫੇਰ ਦੱਸਦਾ ਕਿ ਘੋੜਾ ਪਹੁੰਚਿਆ ਹੈ ਜੀ ਸਾਡੇ ਨਗਰ ਸੰਤ ਬਾਬਾ ਗਦਰੀ ਬਾਬੇ ਬਾਬਾ ਵਿਸਾਖਾ ਸਿੰਘ ਜੀ ਦੇ ਪਿੰਡ ਦਦੇਹਰ ਸਾਹਿਬ ਦੇ ਵਿੱਚ, ਜ਼ਿਲ੍ਹਾ ਹੈ ਜੀ ਤਰਨਤਾਰਨ, ਤੇ Jamrud stud farm. Jamrud stud farm ਵੀ ਮੇਰਾ ਹੀ ਨਾਂ ਦਿੱਤਾ ਹੋਇਆ ਹੈ। ਇਹਦੇ ਪਿੱਛੇ ਕੀ ਕਹਾਣੀ ਹੈ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਹਾਂ। ਤੇ ਵੀਡੀਓ ਦੱਬ ਕੇ ਭਰਾਵਾਂ ਦੀ ਸਪੋਰਟ ਕਰਿਓ ਤੇ ਵੀਡੀਓ ਸ਼ੇਅਰ ਵੀ ਕਰ ਦਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ, ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਿਆਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ: ਗੁਰਵਿੰਦਰ ਸਿੰਘ ਗਰਜਾ, ਅਜੀਤਪਾਲ ਸਿੰਘ ਜੌਲ, ਸੁੱਖਾ ਬੈਨੀਪਾਲ, ਮਨਜੀਤ ਭੱਟੀ, ਬਾਈ ਡਾਕਟਰ ਗੁਰਸੇਵਕ ਸਿੰਘ ਬਾਘਾ, ਰਣਦੀਪ ਸਿੰਘ, ਰੁਪਿੰਦਰ ਟਿੱਕਾ, ਗੁਰਪ੍ਰੀਤ ਵੜਿੰਗ, ਕਾਕੂ ਬਰਾੜ, ਅਮਨਦੀਪ ਸਿੰਘ, ਗੁਰਕੀਰਤ ਸਿੰਘ ਕਾਮੇਕੇ, ਅਜੇ ਭੱਟ। ਆਜੋ ਕਰਦੇ ਹਾਂ ਗੱਲਬਾਤ, ਵਿਖਾਉਂਦੇ ਆ ਭਰਾਵਾਂ ਦਾ ਲਾਜਵਾਬ ਬਰੂਦ ਨਾਂ ਦਾ ਬਰੂਦ ਵਰਗਾ ਘੋੜਾ। ਕਰ ਦਿਓ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ ਤੇ ਸਾਰੇ ਘੋੜਿਆਂ ਨਾਲ ਇਸ਼ਕ ਰੱਖਣ ਵਾਲੇ ਭਰਾਵਾਂ ਦਾ ਨਵੀਂ ਵੀਡੀਓ ਦੇ ਵਿੱਚ ਨਵਾਂ ਹੀ ਘੋੜਾ ਲੈ ਕੇ ਤੇ ਤੁਹਾਡੀ ਕਚਹਿਰੀ 'ਚ ਨਵੀਆਂ ਰੂਹਾਂ ਨਾਲ ਤੁਹਾਨੂੰ ਮਿਲਾਉਣ ਲੱਗੇ ਆ। ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ। ਜਿਹੜੇ ਵੀਰ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਆ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਆਖਦੇ ਆ। ਸੱਜਣੋ, ਜਿਹੜਾ ਘੋੜਾ ਤੁਹਾਨੂੰ ਅੱਜ ਵਿਖਾਉਣ ਲੱਗੇ ਆ ਜਾਂ ਮੁੱਖ ਝਲਕੀਆਂ ਦੇ ਵਿੱਚ ਤੁਹਾਨੂੰ ਮੈਂ ਵਿਖਾ ਕੇ ਹਟਿਆ, ਪਹਿਲੀ ਗੱਲ ਤਾਂ ਇਹ ਕਹਿਦਾ ਵੀ ਜਿਹੜਾ ਟੈਂਟ ਟੁੰਟ ਵੇਖ ਕੇ ਕਿਤੇ ਭੁਲੇਖੇ 'ਚ ਨਾ ਰਹਿ ਜਿਓ ਵੀ ਭਾਈ ਕਿਸੇ ਭਰਾ ਦਾ ਵਿਆਹ ਹੈ ਜਾਂ ਮੰਗਣਾ ਹੈ। ਇਹ ਸਾਡਾ ਘੋੜਾ ਭਰਾ ਨਵਾਂ ਲੈ ਕੇ ਆਇਆ, ਬ੍ਰਾਂਡ ਦਾ ਘੋੜਾ ਲੈ ਕੇ ਆਇਆ ਤੇ ਘੋੜਾ ਪਹਿਲਾਂ ਫੇਮਸ ਵੀ ਬਹੁਤ ਹੈ। ਆਪਣੇ ਪੇਜ ਤੋਂ ਹੀ ਇਹਦੀਆਂ ਪਹਿਲਾਂ ਵੀ ਵੀਡੀਓ ਪਈਆਂ ਨੇ ਤੇ ਤੁਸੀਂ ਚਾਹ ਕੇ ਇਹ ਘੋੜੇ ਨੂੰ ਪਿਆਰ ਦਿੰਦੇ ਹੋ। ਇਹ ਘੋੜੇ ਦਾ ਚਾਰ ਸਾਲ ਪਹਿਲਾਂ ਮੈਂ ਹੀ ਨਾਂ ਰੱਖਿਆ ਸੀਗਾ, ਮੈਨੂੰ ਇਸ ਭਾਗ ਪ੍ਰਾਪਤ ਹੋਇਆ ਤੇ ਮੈਂ ਪਿਛਲੀ ਵੀਡੀਓ 'ਚ ਵੀ ਆਖਿਆ ਵੀ ਮੈਨੂੰ ਮਾਣ ਆ ਯਾਰ ਵੀ ਮੈਂ ਇਹ ਘੋੜੇ ਦਾ ਨਾਂ ਰੱਖਿਆ, ਕਿਉਂਕਿ ਘੋੜਾ ਦਿੱਖ ਬਹੁਤ ਵੱਡੀ ਦਿਖਾਉਂਦਾ, ਘੋੜੇ ਦਾ ਖਾਨਦਾਨ ਬਹੁਤ ਵੱਡਾ ਹੈ, ਮਾਂ ਵਾਲੇ ਪਾਸਿਓਂ ਵੀ ਤੇ ਬਾਪ ਵਾਲੇ ਪਾਸਿਓਂ ਵੀ। ਕਹਿ ਦਈਏ ਕਿ ਬ੍ਰਾਂਡਾਂ ਦੀ ਗਿਣਤੀ ਦੇ ਵਿੱਚ ਘੋੜਾ ਆਉਣਾ ਸ਼ੁਰੂ ਹੋ ਗਿਆ, ਨਵੀਂ ਜਗ੍ਹਾ ਤੇ ਪਹੁੰਚਿਆ ਹੈ। ਆਪਾਂ ਬੈਠੇ ਆ ਜੀ ਮੇਰੇ ਪਿੰਡ ਦਦੇਹਰ ਸਾਹਿਬ ਦੇ ਵਿੱਚ, ਜਮਰੌਦ ਸਟੱਡ ਫਾਰਮ। ਮੇਰਾ ਛੋਟਾ ਭਾਈ ਹੈ ਬਾਈ ਚਮਕੌਰ ਸਿੰਘ, ਇੱਧਰ ਇਹਨਾਂ ਦੇ ਫਾਦਰ ਸਾਹਿਬ ਬੈਠੇ ਨੇ ਚੇਅਰਮੈਨ ਸਰਦਾਰ ਗੁਰਨਾਮ ਸਿੰਘ ਜੀ।
ਤੇ ਇੱਕ ਭਰਾ ਸਾਡਾ ਬਾਹਰ ਹੈ ਜੀ, ਜਿਹਦੀ ਸਪੋਰਟ ਨਾਲ ਸਾਰਾ ਕੁਝ ਹੋਇਆ, ਉਹ ਵੀਰ ਹੈ ਸਾਡਾ ਜਗਰੂਪ ਸਿੰਘ ਕੈਨੇਡਾ, ਤੇ ਭਰਾ ਦਾ ਵੀ ਧੰਨਵਾਦ ਹੈ। ਤੇ ਵੀਰਿਆਂ ਦਾ ਸਬੱਬ ਕਿਵੇਂ ਬਣਿਆ ਜਾਂ ਕਿੱਦਾਂ ਘੋੜਾ ਚੰਗਾ ਲੱਗਣ ਲੱਗ ਗਿਆ, ਇਹ ਤਾਂ ਆਪਾਂ ਵੀਡੀਓ ਦੇ ਵਿੱਚ ਹੀ ਪੁੱਛਣਾ। ਪਹਿਲਾਂ ਸਾਰੇ ਜਿਹੜੇ ਸੱਜਣ ਪਹੁੰਚੇ ਆ, ਇਹਨਾਂ ਦਾ ਧੰਨਵਾਦ ਵੀ ਹੈ ਤੇ ਹੁਣ ਆਪਾਂ ਸਵਾਗਤ ਵੀ ਕਰਦੇ ਆ, ਫਿਰ ਸਾਰੀ ਜਾਣਕਾਰੀ ਦਿੰਨੇ ਆ। ਵੀਡੀਓ ਲਾਸਟ ਤੱਕ ਦੇਖਿਓ। ਘੋੜੀ ਭਰਾਉਣੀ ਆ ਤਾਂ ਬਿਲਕੁਲ ਸੀਮਤ ਫੀਸ ਦੇ ਵਿੱਚ ਤੁਹਾਨੂੰ ਜਿਹੜੀ ਇਹ ਸਰਵਿਸ ਮਿਲ ਜੂਗੀ। ਪਹਿਲਾਂ ਕਰਦੇ ਆ ਸਵਾਗਤ, ਫਿਰ ਛੇੜਦੇ ਆ ਗੱਲਾਂ ਬਾਤਾਂ। ਬਾਈ ਜੀ, ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਹੋਰ ਚੜ੍ਹਦੀ ਕਲਾ ਚੋਂ ਜੀ ਸਾਰੇ ਭਰਾ? ਮਾਝੇ ਵਾਲਿਓ ਢਿੱਲੇ ਤਾਂ ਨਹੀਂ? ਆ ਟੈਟ ਆ ਕੰਮ ਆ ਜਿਹੜੀ ਬੋਲ ਬਾਣੀ ਆ ਨਾ, ਤੇ ਪ੍ਰਮਾਤਮਾ ਦਾ ਬੜਾ ਸ਼ੁਕਰ ਹੈ ਕਿ ਮਾਝੇ ਵਾਲੇ ਥੋੜੇ ਜਿਹੇ ਕਹਿੰਦੇ ਵੀ ਤੱਤੇ ਗਿਣੇ ਜਾਂਦੇ ਆ ਆਮ ਵਰਗ ਦੇ ਨਾਲੋਂ। ਉਹ ਤਾਂ ਸਾਰੇ ਆਪਣੇ ਭਰਾ ਹੈ ਤੇ ਘੋੜਾ ਵੀ ਪ੍ਰਮਾਤਮਾ ਨੇ ਉਦਾਂ ਦਾ ਹੀ ਬਖਸ਼ਤਾ ਹੈ। ਹੁਣ ਤੁਹਾਨੂੰ ਰਿਵੀਲ ਕਰਦੇ ਆ ਨਾਮ ਤੇ ਖਾਨਦਾਨ। ਬਾਈ ਚਮਕੌਰ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਬਾਈ ਥੋੜਾ ਉੱਚੀ ਬੋਲਣਾ ਪੈਣਾ ਹੈ ਤੇ ਮੇਰਾ ਭਰਾ, ਪਰ ਮੈਂ ਇਧਰਲੇ ਪਾਸੇ ਲਿਹਾਜ਼ ਨਹੀਂ ਅੱਜ ਕਰਨਾ, ਮਾੜਾ ਗੜਸੇ ਬੋਲਣਾ ਪੈਣਾ। ਹੋਰ ਸੁਣਾ ਬਾਈ, ਇਹ ਸ਼ੌਂਕ ਆ ਜਿਹੜਾ ਉਹ ਮੈਂ ਤਾਂ ਜਾਣਦਾ ਮੇਰੇ ਪਿੰਡ ਦੇ ਹੋ, ਮੇਰੇ ਨਾਲ ਜੁੜੇ ਹੋ, ਜੇ ਭਰਾਵਾਂ ਦੀ ਨਿਗਾਹ ਪਹਿਲੀ ਵਾਰੀ ਚੜ੍ਹ ਰਹੇ ਹੋ ਤੇ ਸ਼ੌਂਕ ਬਾਰੇ ਦੱਸੀਏ ਵੀ ਕਿੰਨਾ ਕੁ ਪੁਰਾਣਾ ਸ਼ੌਂਕ ਹੈ?
ਸ਼ੌਂਕ ਤੇ ਪਹਿਲਾਂ ਘੋੜੀਆਂ ਘਾੜੀਆਂ ਰੱਖੀਆਂ ਸੀ, ਪੰਦਰਾਂ ਕੁ ਸਾਲ ਹੋ ਚੱਲੇ ਆ।
ਜੀ। ਅੱਛਾ।
ਹਾਂ, ਦਸ ਪੰਦਰਾਂ ਸਾਲ ਤੋਂ ਰੱਖੀਆਂ। ਘੋੜਾ ਪਹਿਲੀ ਵਾਰੀ ਰੱਖਿਆ ਸ਼ਾਂ ਸਾਹਣ ਜਿਹੜਾ ਲਿਆਂਦਾ ਹੁਣ।
ਹਾਂ।
ਇੱਕ ਵਛੇਰਾ ਲਿਆਂਦਾ ਸੀ ਛੋਟਾ ਜੇ।
ਅੱਛਾ।
ਹਾਂ, ਤੇ ਇਹ ਹੁਣ ਘੋੜਾ ਪਹਿਲੀ ਵਾਰੀ ਲਿਆਂਦਾ ਸਾਹਣ।
ਜੀ। ਅੱਛਾ, ਬਛੇਰੇ ਤੋਂ ਪਹਿਲਾਂ ਸਬੱਬ, ਪਹਿਲਾਂ ਤਾਂ ਇਹ ਸੋਚਿਆ ਹੋਊਗਾ ਵੀ ਯਾਰ ਨੁਕਰਾ ਸਾਹਣ ਬਣਾਵਾਂਗੇ, ਫਿਰ ਇਹ ਮਾਰਵਾੜੀ ਜਾਂ ਮੱਝੂ ਕੀ ਲਾਈਨ 'ਚ ਵੜਨ ਦਾ ਮਨ ਕਿੱਦਾਂ ਬਣ ਗਿਆ, ਇਹ ਘੋੜਾ ਚੰਗਾ ਕਿੱਦਾਂ ਲੱਗਣ ਲੱਗ ਗਿਆ?
ਹਾਂ, ਇਹ ਸੁਖਵੀਰ ਜਦੋਂ ਆਪਾਂ ਬਹਿੰਦੇ ਹਾਂ ਤੇ ਮੱਝੂ ਕੇ ਲੈਣ ਬਾਰੇ ਗੱਲ ਕਰਦੇ ਹਾਂ ਕਿ ਵੀ ਇਹਦਾ ਕੋਈ ਚੰਗਾ ਸਾਹਣ ਆਪਾਂ ਰੱਖੀਏ, ਤੇ ਫਿਰ ਆਪਾਂ ਆਪਸ ਦੇ ਵਿੱਚ ਜਦੋਂ ਸਲਾਹ ਕਰਦੇ ਰਹੇ ਹਾਂ ਤੇ ਫਿਰ ਜਦੋਂ ਇਹਦੇ ਬਾਰੇ ਆਪਾਂ ਨੂੰ ਪਤਾ ਲੱਗਾ ਤੇ ਦਿੰਦੇ ਤੇ ਨਹੀਂ ਸੀ ਭਰਾ ਉਹ, ਤੇ ਫਿਰ ਆਪਾਂ ਸਲਾਹ ਕਰਕੇ ਜਦੋਂ ਗੱਲਬਾਤ ਕਰਦੇ ਰਹੇ ਤੇ ਫਿਰ ਹੌਲੀ ਹੌਲੀ ਜਿਸ ਤਰ੍ਹਾਂ ਇਹਦਾ ਦਾਣਾ ਪਾਣੀ ਬਣਿਆ।
ਹੂੰ ਹਾਂ ਹਾਂ ਜੀ। ਹਾਂ ਹਾਂ ਜੀ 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 ਜੀ। ਇਹ ਘੋੜਾ ਨਾ ਮੇਰੇ ਥਰੂ ਹੀ ਸੱਜਣੋਂ ਆਇਆ ਤੇ ਬੜਾ ਮੈਂ ਫੇਰ ਕਰਮ ਵਾਲਾ ਮੰਨਦਾ ਆਪਣੇ ਆਪ ਨੂੰ ਕਿ ਯਾਰ ਮੇਰੇ ਘਰੇ ਹੀ ਆ ਗਿਆ, ਸਾਡੇ ਆਪਣੇ ਫਾਰਮ ਤੇ ਆ ਗਿਆ, ਤੇ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਮਾਝੇ ਮੈਂ ਇਹ ਮੰਨਦਾ ਕਿਉਂਕਿ ਮੈਂ ਵੀ ਘੋੜਿਆਂ ਦੇ ਵਿੱਚ ਰਹਿੰਦਾ ਚਮਕੌਰ ਬਾਈ, ਤੇ ਜਿੱਥੋਂ ਕਤਾਈ ਚਲੋ ਜਿੰਨੀ ਕੁ ਵੀ ਨੌਲੇਜ ਹੁਣ ਤਾਈਂ ਇਕੱਠੀ ਕਰ ਸਕਿਆ, ਮੈਨੂੰ ਲੱਗਦਾ ਵੀ ਜਿਹੜਾ ਇਹ ਜਿਹੜਾ ਘੋੜਾ ਜਾਂ ਇਹ ਬਲੱਡ ਲਾਈਨ ਦਾ ਘੋੜਾ, ਮੈਨੂੰ ਲੱਗਦਾ ਵੀ ਆਪਣੇ ਦੋ ਜ਼ਿਲ੍ਹਿਆਂ ਦੇ ਵਿੱਚ ਹੈ ਨਹੀਂ, ਅੰਮ੍ਰਿਤਸਰ ਤੇ ਤਰਨਤਾਰਨ ਦੇ ਵਿੱਚ ਇਹ ਘੋੜਾ ਅਜੇ ਤੱਕ ਮੇਰੇ ਖਿਆਲ ਵੀ ਮੱਝੂ ਕੀ ਲਾਈਨ ਦਾ ਹੋਊਗਾ।
ਨਹੀਂ ਮੱਝੂ ਦਾ
ਚਲੋ ਜੇ ਕਿਸੇ ਭਰਾ ਦੇ ਕੋਲ ਹੈਗਾ ਵੀ ਆ ਫਾਰਮ ਤੇ, ਉਹਨੂੰ ਵੀ ਮੁਬਾਰਕਾਂ ਵੀ ਉਹ ਬਹੁਤ ਵੱਡੀ ਲਾਈਨ ਤੇ ਡਿਫਰੈਂਟ ਲਾਈਨ ਤੇ ਕੰਮ ਕਰ ਰਿਹਾ, ਪਰ ਜੇ ਕਿਸੇ ਭਰਾ ਦੇ ਕੋਲ ਹੋਰ ਵੀ ਹੈਗਾ ਤਾਂ ਸਾਨੂੰ ਕਮੈਂਟਾਂ 'ਚ ਵੀ ਦੱਸਿਓ। ਤੇ ਇਹ ਘੋੜਾ ਤੁਹਾਨੂੰ ਕਿਵੇਂ ਲੱਗਾ? ਹੁਣ ਇਹਦਾ ਨਾਂ ਦੱਸੀਏ ਬਾਈ, ਨਾਂ ਕੀ ਹੈ? ਨਾਂ ਉਹੀ ਰੱਖਣਾ ਹੈ ਕਿ ਨਾਂ ਚੇਂਜ ਕਰਨਾ?
ਨਾ ਨਾ ਇਹਦਾ ਉਹੀ ਹੈ ਜਿਹੜਾ ਪਹਿਲੋਂ ਚੱਲਦਾ ਬਰੂਦ,
ਕੀ ਚੱਲਦਾ? ਬਰੂਦ। ਬਰੂਦ ਘੋੜਾ ਹੈ ਸੱਜਣੋ। ਤੇ ਕਿਹੜੇ ਘੋੜੇ ਦਾ ਪੋਤਾ ਹੈ ਬਾਈ, ਉਹ ਵੀ ਦੱਸ ਦੇ।
ਫੌਜੀ ਘੋੜੇ ਦਾ ਪੁੱਤ ਏ, ਮੈਂ ਲੈਂਦਾ ਫੌਜੀ ਘੋੜੇ ਦਾ ਪੁੱਤ ਤੇ ਐਟਮ ਦਾ ਭਤੀਜਾ।
ਮੱਝੂ ਕੀ ਲਾਈਨ ਵਾਲੇ ਦਾ ਐਡਮ ਦਾ ਭਤੀਜਾ ਹੈ ਸੱਜਣੋ। ਮਾੜੀ ਮੋਟੀ ਗੱਲ ਨਹੀਂ, ਜਿੱਥੇ ਐਡਮ ਹੋਣੀ ਖੜ ਜਾਣ ਜਿੱਥੇ ਫੌਜੀ ਨੇ ਆਪਣੇ ਝੰਡੇ ਗੱਡੇ ਆ ਤੇ ਉਹ ਪੱਟਣੇ ਬੜੇ ਔਖੇ ਆ। ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਐਡਾ ਸੋਹਣਾ ਘੋੜਾ ਸਾਡੇ ਏਰੀਏ ਦੇ ਵਿੱਚ ਮਾਝੇ ਦੀ ਧਰਤੀ ਤੇ ਆਇਆ। ਤੇ ਅੱਛਾ, ਭਰਾਵਾਂ ਦਾ ਕੀ ਰਿਸਪੌਂਸ ਰਿਹਾ? ਘੋੜਾ ਵੇਖਣ ਅੱਜ ਬਹੁਤ ਵਿਆਹ ਵਾਲਾ ਕੰਮ ਹੋਇਆ ਪਿਆ ਸੀ, ਸਾਰੇ ਸੱਜਣ ਆਏ, ਕੀ ਵੇਖ ਕੇ ਕਿਹਾ ਘੋੜੇ ਦਾ ਭਰਾਵਾਂ ਨੇ?
ਵਧੀਆ, ਸਾਰੇ ਪ੍ਰੇਮ ਪਿਆਰ ਸ਼ੌਂਕ ਚਾਅ ਹੀ ਸਾਰਿਆਂ ਨੂੰ ਇਹਨਾਂ ਜਿਹੜੇ ਆਏ ਸਾਰਿਆਂ ਨੇ ਵੇਖਣ।
ਹਾਂ, ਹੋਰ ਕੀ ਕੀ ਕਿਹਾ ਘੋੜੇ ਬਾਰੇ, ਕੀ ਕੀ ਕਿਹੜੀ ਬਰੀਕੀ ਨੇ?
ਵਧੀਆ ਘੋੜਾ, ਸਰੀਰ ਬਣਤਰ ਬਾਡੀ ਪੱਖੋਂ ਸਾਰੇ ਪਾਸਿਓਂ, ਕੰਨ ਕਨੌਤੀ ਦਾ ਸ਼ੌਕੀਨ ਆ ਪੂਰਾ।
ਹਾਂ ਹਾਂ, ਮੈਨੂੰ ਗਰਦਨ ਬਾਹਲੀ ਚੰਗੀ ਲੱਗਦੀ ਹੈ ਬਾਈ,
ਹਾਂਜੀ। ਹੂੰ, ਗਰਦਨ ਵੀ ਆ, ਕੰਨ ਵੀ, ਸਾਰੇ ਕਿਸੇ ਪੱਖ ਤੋਂ ਵੀ ਨੀਗਾ।
ਕਹਿ ਦਈਏ ਵੀ ਮਜ਼ਬੂਤੀ 'ਚ ਵੀ ਸਿਰਾ ਹੈ। ਮੱਝੂ ਕੀ ਲਾਈਨ ਤਾਂ ਆਮ ਹੀ ਸੱਜਣੋਂ ਮਜ਼ਬੂਤੀ 'ਚ ਮੰਨੀ ਜਾਂਦੀ ਹੈ, ਤੇ ਜੇ ਗੱਲ ਕਰੀਏ ਸ਼ੌਕੀਨ ਪੁਣੇ 'ਚ ਵੀ, ਉਹ ਵੀ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦਾ।
ਨਹੀਂ ਧਰਾਉਂਦਾ।
ਜੀ ਬਾਬਾ ਜੀ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਤੁਸੀਂ ਵੀ ਘੋੜਿਆਂ ਦੇ ਸ਼ੌਂਕੀ ਹੋ ਤੇ ਤੁਸੀਂ ਵੀ ਦੱਸੋ ਭਾਈ ਤੁਹਾਨੂੰ ਇਹ ਘੋੜੇ 'ਚ ਕਿਹੜੀ ਚੀਜ਼ ਚੰਗੀ ਲੱਗੀ ਹੈ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਨੂੰ ਵੇਖੋ ਜੀ, ਗੁਰੂ ਪੀਰਾਂ ਦੀ ਧਰਤੀ ਆ ਮਾਝੇ ਦੀ, ਜਿੱਥੇ ਆਇਆ ਏ।
ਹੂੰ ਜੀ।
ਵੇਖੋ, ਦਸਵੇਂ ਪਾਤਸ਼ਾਹ ਨੇ ਵੀ ਚੰਗੇ ਘੋੜੇ ਰੱਖੇ ਸੀ।
ਜੀ।
ਇਸ ਤਰ੍ਹਾਂ ਹੀ ਜੇ ਮਾਝੇ ਦੇ ਵਿੱਚ ਆਇਆ, ਜੋ ਸਾਡੇ ਭਰਾ ਏ, ਇਹਨਾਂ ਨੇ ਲੈ ਕੇ ਆਏ ਆ ਇੱਥੇ, ਤੇ ਜਿਹੜੀ ਇਹ ਲਾਈਨ ਹੈ ਬਹੁਤ ਚੰਗੀ ਆ।
ਜੀ। ਹੂੰ।
ਬਾਕੀ ਇਹ ਘੋੜੇ ਦੇ ਖਾਸਤ ਕੀ ਆ, ਮਜ਼ਬੂਤੀ ਬੜੀ ਆ।
ਹੂੰ।
ਹਾਂ, ਗਰਦਨ ਬੜੀ ਆ, ਕੰਨ ਬੜੇ ਆ, ਪਿੱਠ ਬੜੀ ਆ, ਸਾਰੇ ਬੜੇ, ਮਤਲਬ ਕਿਸੇ ਗੱਲੋਂ ਵੀ ਖੁੰਝਾ ਨਹੀਂ ਗਾ।
ਜੀ। ਖੁੰਝਾ ਨਹੀਂ ਆ।
ਹਾਂ, ਇਸ ਟਾਈਮ ਤੇ ਚਲੋ ਇੱਕ ਇਸ ਧਰਤੀ ਤੇ ਆਇਆ, ਲਾਗੇ ਬੰਨੇ ਦੋ ਜ਼ਿਲ੍ਹਿਆਂ ਦੇ ਵਿੱਚ ਬੜਾ ਸੁੱਖ ਬਣ ਗਿਆ ਹਰ ਭਰਾ ਨੂੰ ਕਿ ਜਾਂ ਦੂਰ ਜਾਂਦੇ ਸੀ ਕਿ ਜਾਂ ਲਾਗੇ ਆ ਜਾਣਗੇ।
ਜੀ। ਲਾਗੇ ਆ ਜਾਣ।
ਹਾਂ, ਹਰ ਚੀਜ਼ ਦੀ ਪੱਖ ਤੋਂ ਇਹਨਾਂ ਦੀ ਮਜ਼ਬੂਤੀ ਹੋ ਗਈ ਆ, ਵੀ ਮਤਲਬ ਨਾਲ ਸੰਗਤ ਵੀ ਜੁੜੂਗੀ, ਨਾਲ ਇਹਨਾਂ ਦੇ ਫਾਰਮ ਦੀ ਵੀ ਚੜ੍ਹਾਈ ਹੋ ਗਈ ਆ।
ਜੀ। ਜੀ। ਜੀ।
ਹਾਂ, ਚੰਗੇ ਜਿਹੜਾ ਫਾਰਮ ਚੰਗੇ ਚ ਚੰਗਾ ਜਾਨਵਰ ਆਉਣਾ, ਉਹਦੇ ਵਿੱਚ ਬੜੀ ਚੜ੍ਹਾਈ ਹੋ ਜਾਂਦੀ ਆ।
ਹੂੰ ਜੀ।
ਤੇ ਬੜੀ ਮਹਾਰਾਜ ਦੀ ਕਿਰਪਾ ਹੈ ਸਾਡੇ ਭਰਾਵਾਂ ਤੇ, ਇਹਨਾਂ ਤੇ, ਗੁਰੂ ਦਸਵੇਂ ਪਾਤਸ਼ਾਹ ਦੀ।
ਜੀ।
ਤੇ ਅੱਜ ਜਿਹੜੇ ਇਹਨਾਂ ਇੱਥੇ ਆਇਆ, ਬਹੁਤ ਚੜ੍ਹਦੀ ਕਲਾ ਚ ਰਹਿਣਗੇ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਵਾਹਿਗੁਰੂ ਜੀ ਨਾ ਮੈਂ ਨਾ ਬਾਗੋ ਬਾਗ, ਜਿੰਨੀ ਸੰਗਤ ਆਈ ਆ ਸਾਰੇ ਮਨ ਖੁਸ਼ ਗਿਆ ਇਹਨਾਂ ਤੋਂ, ਕਿਸੇ ਬੰਨਿਓ ਕਮੀ ਨਹੀਂ ਹੈਗੀ।
ਸਾਰੇ ਭਰਾ ਬਾਗੋ ਬਾਗ ਆ ਘੋੜਾ ਵੇਖ ਕੇ। ਹਾਂ ਜੀ।
ਤੇ ਇਹਨਾਂ ਭਰਾਵਾਂ 'ਚ ਵੀ ਨਹੀਂ ਕਮੀ ਤੇ ਘੋੜੇ 'ਚ ਵੀ ਨਹੀਂ ਕਮੀ, ਕਮੀ ਚੜ੍ਹਦੀ ਕਲਾ ਰੱਖੇ।
ਘੋੜੇ 'ਚ ਵੀ ਨਹੀਂ ਕਮੀ। ਬਾਕੀ ਵੱਡੀ ਗੱਲ ਬਾਬਾ ਜੀ, ਮੈਂ ਵੀਰ ਨਾਲ ਸਲਾਹ ਕਰਦਾ ਸੀ, ਮੈਂ ਕਿਹਾ ਵੀ ਆਪਾਂ ਜਿਹੜੀ ਫੀਸ ਰੱਖਣੀ ਆ ਨਾ ਉਹ ਬੜੀ ਆਪਾਂ ਲਿਮਟਿਡ ਰੱਖਣੀ, ਵੀ ਜਿਹੜੀ ਹਰੇਕ ਭਰਾ ਦੇ ਉਹ ਪੂਰਤੀ 'ਚ ਹੋਵੇ, ਜੇਬ 'ਚ ਮੰਨ ਲਾ ਵੀ ਉਹ ਤੇ ਭਾਰ ਨਾ ਪਵੇ।
ਹਾਂਜੀ
ਤੇ ਅੱਗੇ ਚੰਗੀ ਬਰੀਡ ਦਾ ਕਈ ਵਾਰੀ ਨਾ ਸ਼ੌਂਕ ਰਹਿ ਜਾਂਦਾ ਬਾਬਾ ਜੀ।
ਹਾਂਜੀ
ਹੁਣ ਫੀਸਾਂ ਲੱਖਾਂ ਦੇ ਵਿੱਚ ਪਹੁੰਚ ਗਈਆਂ ਘੋੜਿਆਂ ਦਾ, ਛੇ ਛੇ ਸੱਤ ਸੱਤ ਲੱਖ ਤਾਈਂ ਵੀ ਫੀਸ ਹੈਗੀ ਆ ਘੋੜਿਆਂ ਮਾਰਵਾੜੀ ਦੀ।
ਹਾਂਜੀ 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 ਹਾਂਜੀ
ਤੇ ਜੇ ਮੱਝੂ ਕੀ ਲਾਈਨ ਦੇ ਘੋੜੇ ਮੰਨੀਏ ਤੇ ਮੱਝੂ ਕੀ ਲਾਈਨ ਵਾਲਿਆਂ ਦੇ ਵੀ ਬਹੁਤ ਉੱਚਾ ਚੱਲ ਗਿਆ ਕੰਮ।
ਹਾਂਜੀ
ਇਹਨੂੰ ਮੈਂ ਕਿਹਾ ਵੀ, ਮੈਂ ਕਿਹਾ ਬਾਈ ਜੀ ਵੀ ਚਮਕੌਰ ਬਾਕੀ ਤਾਂ ਤੁਹਾਡੀ ਸਲਾਹ ਹੈ ਵੀ ਜੇ ਮੰਨਦੇ ਹੋ ਤੇ ਆਪਣਾ ਜਿਹੜਾ ਖੇਤਰ ਆ ਨਾ ਆਪਾਂ ਨੂੰ ਉਸ ਹਿਸਾਬ ਨਾਲ ਚੱਲਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ
ਹਰੇਕ ਭਰਾ ਜੇ ਨਾਰਮਲ ਮੰਨ ਲਓ ਵੀ ਊਂ ਤਾਂ ਘੋੜੇ ਸਾਰੇ ਹੀ ਪੂਜਣ ਯੋਗ ਆ, ਦੇਵਤੇ ਆ, ਪਰ ਜੇ ਕੁਆਲਿਟੀ ਪੱਖ ਤੋਂ ਵੇਖੀਏ ਤੇ ਕਈ ਵਾਰ ਦਰਮਿਆਨੀ ਘੋੜੀ ਵਾਲਾ ਬੰਦੇ ਦਾ ਸ਼ੌਂਕ ਮਨ 'ਚ ਹੀ ਮਰ ਜਾਂਦਾ ਵੀ ਯਾਰ ਮੈਂ ਵੀ ਚੰਗੇ ਘੋੜੇ ਦਾ ਬੱਚਾ ਲੈ ਲਾਂ ਮੈਂ, ਪਰ ਫੀਸ ਦਾ ਪਤਾ ਕਰਦਾ ਤੇ ਫੀਸ ਹੱਥ ਨਹੀਂ ਲਾਉਣ ਦਿੰਦੀ।
ਹਾਂਜੀ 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 ਹਾਂਜੀ।
ਤੇ ਫੀਸ ਵੀ ਅਸੀਂ ਦੱਸਾਂਗੇ ਸੱਜਣੋ, ਬਹੁਤ ਬਾਈ ਨੇ ਨਾਰਮਲ ਫੀਸ ਤੇ ਸਰਵਿਸ ਦਿੰਦੇ ਆ। ਤੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਘੋੜੀ ਭਰਾਉਣੀ ਹੈ ਤੇ ਰਿਜ਼ਲਟ ਅਸੀਂ ਵਿੱਚ ਲਾ ਦਾਂਗੇ, ਬਾਕੀ ਵੀਰ ਨਾਲ ਤੁਸੀਂ ਸੰਪਰਕ ਕਰ ਲਿਓ, ਬਾਈ ਚਮਕੌਰ ਤੁਹਾਨੂੰ ਰਿਜ਼ਲਟ ਪਾ ਦੇਣਗੇ। ਤੇ ਬੱਚੇ ਬਹੁਤ ਹੀ ਜ਼ਿਆਦਾ ਚੰਗੇ ਆਉਂਦੇ ਆ। ਤੇ ਜਿਹੜੀ ਮੱਝੂ ਕੀ ਲਾਈਨ ਮੰਨੀ ਜਾਂਦੀ ਉਹਦੇ ਵਿੱਚ ਇਹ ਘੋੜਾ ਖਰਾ ਉਤਰਦਾ। ਅੱਛਾ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਚਮਕੌਰ ਬਾਈ, ਹੁਣ ਦੱਸ ਦਈਏ ਵੀ ਇਹਦੀ ਹਾਈਟ ਕਿੰਨੀ ਹੈ?
ਹਾਈਟ ਇਹਦੀ ਪੈਂਹਠ ਪਲੱਸ ਆ।
ਪੈਂਹਠ ਪਲੱਸ ਹੈ।
ਹਾਂਜੀ।
ਉਹਨਾਂ ਵੀਰਿਆਂ ਨੇ ਆਪਾਂ ਨੂੰ
ਉਹਨਾਂ ਵੀਰਾਂ ਨੇ ਤੇ ਆਪਾਂ ਨੂੰ ਚਲੋ ਦੱਸੀ, ਜਦੋਂ ਆਪਾਂ ਜਾ ਕੇ ਫੱਟੀ ਵਾਲੀ ਹਾਈਟ ਮਿਣੀ ਆ ਤੇ ਫਿਰ ਪੈਂਹਠ ਪਲੱਸ ਹਾਈਟ ਵੱਧ ਹੀ ਨਿਕਲੀ ਆ।
ਹਾਂ ਹਾਂ ਵੱਧ ਨਿਕਲੀ ਆ, ਇਸ ਕਰਕੇ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਹੈ ਬਾਈ।
ਆ ਬਹੁਤ ਵਧੀਆ ਬੰਦੇ,
ਬੰਦੇ ਬਹੁਤ ਹੀਰੇ ਸੀ ਜਿਨ੍ਹਾਂ ਤੋਂ ਸਾਨੂੰ ਫਿਰੋਜ਼ਪੁਰ ਜ਼ਿਲ੍ਹੇ ਚੋਂ ਇਹ ਘੋੜਾ ਮਿਲਿਆ
ਪ੍ਰੇਮ ਪਿਆਰ ਨਾਲ ਉਹਨਾਂ ਆਪਾਂ ਨੂੰ ਇੱਕ ਹਿਸਾਬ ਦਾ ਗਿਫਟ ਹੀ ਦਿੱਤਾ।
ਜੀ। ਬਾਕੀ ਨਾ ਉਹਨਾਂ ਬੰਦਿਆਂ ਦੀ ਪਿੱਠ ਵੀ ਸੁਣਦੀ ਆ ਸੱਜਣੋ, ਬਾਈ ਹੁਣੀ ਵੀਡੀਓ ਵੀ ਦੇਖ ਰਹੇ ਹੋਣਗੇ ਵੀ ਸਾਨੂੰ ਉਹਨਾਂ ਘੋੜਿਆਂ ਉਹਨਾਂ ਵੀਰਾਂ ਨੇ ਘੋੜੇ ਦੀ ਹਾਈਟ ਇੱਕ ਇੰਚ ਘੱਟ ਦੱਸੀ ਵੀ ਯਾਰ ਤੁਸੀਂ ਆਓਗੇ ਤੇ ਤੁਹਾਡਾ ਮਾਣ ਵਧੇ, ਤੁਹਾਨੂੰ ਪਲੱਸ ਨਿਕਲੇ, ਮਾਈਨਸ ਨਾ ਨਿਕਲੇ।
ਹਾਂਜੀ ਹਾਂਜੀ ਹਾਂਜੀ
ਤੇ ਅਸੀਂ ਵੀ ਤੁਹਾਨੂੰ ਉਨੀ ਦੱਸੀ ਹੈ ਜਿੰਨੀ ਪ੍ਰੋਪਰ ਘੋੜੇ ਦੀ ਹਾਈਟ ਫੱਟੀ ਵਾਲੀ ਹੈਗੀ ਹੈ। ਕੋਈ ਵੀ ਭਰਾ ਦਰਸ਼ਨ ਕਰਨੇ ਚਾਹੁੰਦਾ ਹੈ ਤੇ ਬਾਈ ਇੱਕ ਵਾਰੀ ਆਪਾਂ ਫਾਰਮ ਦੀ ਲੋਕੇਸ਼ਨ ਦੱਸੀ, ਆਪਣਾ ਫਾਰਮ ਕਿੱਥੇ ਕੁ ਪੈ ਜਾਂਦਾ?
ਹਾਂਜੀ
ਆਪਣਾ ਫਾਰਮ ਤਰਨਤਾਰਨ ਜ਼ਿਲ੍ਹਾ, ਤਰਨਤਾਰਨ ਤੋਂ ਵੀਹ ਕਿਲੋਮੀਟਰ ਪਿੱਛੇ, ਹਰੀਕੇ ਪੱਤਣ ਤੋਂ ਦਸ ਕਿਲੋਮੀਟਰ ਅੱਗੇ ਤੇ ਵੀਹ ਕਿਲੋਮੀਟਰ ਪਿੱਛੇ ਦਦੇਹਰ ਸਾਹਿਬ ਪਿੰਡ ਮੇਨ ਸੜਕ ਦੇ ਉੱਤੇ।
ਜ਼ਿਲ੍ਹਾ ਜੀ ਪਿੱਛੇ ਜੀ, ਹਰੀਕੇ ਪੱਤਨ ਤੋਂ ਹਾਂਜੀ, ਤੇ ਦਦੇਹਰ ਸਾਹਿਬ ਪਿੰਡ ਮੇਨ ਸੜਕ ਨਾ ਬਾਬਾ ਵਿਸਾਖਾ ਸਿੰਘ ਜੀ ਦਾ ਤੁਹਾਨੂੰ ਗੁਰਦੁਆਰਾ ਸਾਹਿਬ ਆਊਗਾ। ਬਾਕੀ ਵੀਰ ਹੋਣੀ ਤੁਹਾਨੂੰ ਫੋਨ ਕਰ ਲਿਓ, ਲੋਕੇਸ਼ਨ ਪਾ ਦੇਣਗੇ ਤੇ ਤੁਸੀਂ ਉਹ ਲੋਕੇਸ਼ਨ ਤੇ ਪਹੁੰਚ ਜਿਓ। ਜਮਰੌਦ ਸਟੱਡ ਫਾਰਮ।
ਹਾਂ,
ਅੱਛਾ ਜਮਰੌਦ ਸਟੱਡ ਫਾਰਮ ਵੀ ਆਪਾਂ ਚਲੋ ਕੀਤਾ ਤੇ ਸਲਾਹ ਨਾਲ ਹੀ ਆ, ਪਰ ਉਹ ਤੁਸੀਂ ਆਪਦੇ ਮੂੰਹੋਂ ਦੱਸੋ ਵੀ ਉਹ ਨਾਂ ਰੱਖਣ ਦਾ ਕਿੱਦਾਂ?
ਉਹ ਆਪਾਂ ਫਿਰ ਬੈਠੇ ਸਲਾਹ ਕੀਤੀ ਸਾਰੇ ਜਣਿਆਂ ਨੇ, ਤੇ ਉਹ ਵੀ ਤੁਸੀਂ ਹੁਣ ਆਖਿਆ ਵੀ ਆਪਾਂ ਜਮਰੌਦ ਦੇ ਨਾਂ ਦੇ ਰੱਖੀਏ, ਵੀ ਵੱਖਰਾ ਕਰੀ ਰੱਖੀਏ ਕੁਝ।
ਹਾਂ ਹਾਂ ਇਹ ਨਾ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ, ਫੇਰ ਨਾ ਮੈਨੂੰ ਕਈ ਵਾਰ ਕਮੈਂਟਾਂ 'ਚ ਦੱਸ ਦਿੰਦੇ ਵੀ ਤੂੰ ਅਗਲੇ ਬੰਦੇ ਨੂੰ ਬੋਲਣ ਨਹੀਂ ਦਿੰਦਾ, ਘੱਟ ਬੋਲਿਆ ਕਰ। ਹੁਣ ਮੈਂ ਇਹ ਕਹਿਣਾ ਵੀ ਬਾਈ ਜਿਹੜੀ ਜਾਣਕਾਰੀ ਆ ਨਾ ਕੋਈ ਉਹ ਲੁਕੀ ਨਾ ਰਹਿ ਜੇ। ਹੁਣ ਕਾਰਨ ਇਹ ਬਣਿਆ ਵੀ ਜਦੋਂ ਅਸੀਂ ਸਲਾਹ ਕੀਤੀ ਨਾ, ਇਹਨਾਂ ਨੇ ਬਾਈ ਉਹਨਾਂ ਬਸ਼ੇਰਾ ਲਿਆਂਦਾ ਬਹੁਤ ਹੀ ਜ਼ਿਆਦਾ ਸੋਹਣਾ, ਨੂਰੇ ਬਾਕਰਪੁਰੀਏ ਦਾ ਉਹ ਪੋਤਾ ਹੈ ਤੇ ਨੂਰ ਸ਼ਾਨ ਘੋੜਾ ਜਿਹੜਾ ਬਹੁਤ ਵੱਡਾ ਤੇ ਬਹੁਤ ਚੰਗਾ ਘੋੜਾ ਹੈ ਨੁਕਰਾ, ਉਹ ਘੋੜੇ ਦਾ ਪੁੱਤ ਹੈ ਸੱਜਣੋ, ਨੂਰੇ ਬਾਕਰਪੁਰ ਵਾਲੇ ਦਾ ਪੋਤਰਾ ਹੈ। ਉਹ ਨਾ ਬਸ਼ੇਰਾ ਹੁਣ ਕਿੰਨੀ ਉਮਰ ਹੋ ਗਈ ਉਹਦੀ? ਮੇਰੇ ਖਿਆਲ ਤੇਰਾਂ ਚੌਦਾਂ ਤੇਰਾਂ ਸਾਢੇ ਤੇਰਾਂ ਮਹੀਨਿਆਂ ਦੀ ਉਹਦੀ ਉਮਰ ਆ।
ਤੇਰਾਂ ਤੇਰਾਂ ਸਾਢੇ ਤੇਰਾਂ ਮਹੀਨੇ ਹੋ ਗਈ।
ਬਹੁਤ ਸੋਹਣਾ ਕੱਦ ਕਾਠ ਤੇ ਬਹੁਤ ਸੋਹਣਾ ਉਹ ਮੰਨ ਲਓ ਬਰੀਕੀਆਂ ਦੇ ਵਿੱਚ ਬਸ਼ੇਰਾ ਹੈ। ਸਾਡੀ ਉਹਦੇ 'ਚ ਵੀ ਮਿਹਨਤ ਲੱਗ ਰਹੀ ਹੈ, ਥੋੜਾ ਜਿਹਾ ਅਸੀਂ ਇਸ ਪਾਸਿਓਂ ਵੀ ਚੱਲੇ ਆ ਵੀ ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਸ਼ੋਆਂ ਦੇ ਵਿੱਚ ਵੀ ਤੁਹਾਨੂੰ ਉਹ ਬਸ਼ੇਰਾ ਵੇਖਣ ਨੂੰ ਮਿਲੂਗਾ। ਤੇ ਉਹ ਘੋੜੇ ਦਾ ਨਾਂ ਸੋਚਦੇ ਸੋਚਦੇ ਅਸੀਂ ਚਾਰ ਪੰਜ ਨਾਂ ਬਾਈ ਉਹਨਾਂ ਨੂੰ ਮੈਂ ਦੱਸੇ ਤੇ ਵੀਰ ਉਹਨਾਂ ਨੇ ਜਿਹੜਾ ਨਾਂ ਸਿਲੈਕਟ ਕੀਤਾ ਬਾਈ ਜਗਰੂਪ ਕੈਨੇਡਾ ਵਾਲੇ ਨੇ ਤੇ ਬਾਈ ਚਮਕੌਰ ਨੇ, ਇਹ ਅਸੀਂ ਨਾਂ ਰੱਖਿਆ ਸੀ ਉਹਦਾ ਜਮਰੌਦ। ਤੇ ਜਮਰੌਦ ਦੇ ਕਿਲ੍ਹੇ ਨਾਲ ਉਹ ਚੀਜ਼ ਰਿਲੇਟ ਕਰਦੀ ਹੈ, ਆਪਣੀ ਹਿਸਟਰੀ ਦਾ ਵੀ ਹਿੱਸਾ ਹੈ, ਇਤਿਹਾਸ ਦਾ ਵੀ ਹਿੱਸਾ ਹੈ ਤੇ ਇਤਿਹਾਸ ਦੇ ਵਿੱਚ ਹੀ ਆਪਣੇ ਘੋੜੇ ਆ ਜੀ। ਤੇ ਦੋਵੇਂ ਚੀਜ਼ਾਂ ਫਿਰ ਰਲ ਗਈਆਂ ਵੀ ਗੁਰੂ ਮਹਾਰਾਜ ਦਾ ਆਸ਼ੀਰਵਾਦ ਵੀ ਆ ਗਿਆ, ਉਧਰੋਂ ਜਮਰੌਦ ਵਾਲਾ ਕਿਲ੍ਹਾ ਆਪਣੇ ਜੰਗਾਂ ਯੁੱਧਾਂ ਦੇ ਵਿੱਚ ਵੀ ਉਹ ਜਿੱਤਿਆ ਸੀ ਆਪਣੇ ਸਿੰਘਾਂ ਨੇ, ਤੇ ਉਹ ਵੀ ਚੀਜ਼ ਬੜੀ ਪ੍ਰਭਾਵਿਤ ਕਰਦੀ ਹੈ।
ਹਾਂਜੀ ਹਾਂਜੀ।
ਇਸ ਕਰਕੇ ਬਾਈ ਹੁਣੀ ਆਂਦੇ ਵੀ ਆਪਾਂ ਜਿਹੜਾ ਫਾਰਮ ਦਾ ਨਾਂ ਹੈ ਵੀ ਇਹ ਵੀ ਆਪਦੀ ਥਾਂ ਹੈ, ਇਹ ਕਰਮਾਂ ਵਾਲਾ ਹੋਣਾ ਹੈ, ਪਰ ਜਿਹੜਾ ਪਹਿਲਾ ਵਛੇੜਾ ਸੁਖਵੀਰ ਆਪਾਂ ਉਹਦੇ ਨਾਂ ਤੋਂ ਹੀ ਆਪਣੇ ਫਾਰਮ ਦਾ ਨਾਂ ਚਲਾਉਣਾ ਹੈ। ਤੇ ਜਮਰੌਦ ਸਟੱਡ ਫਾਰਮ ਹੈ ਸੱਜਣੋ, ਪਿੰਡ ਦਦੇਹਰ ਸਾਹਿਬ, ਬਾਈ ਚਮਕੌਰ ਸਿੰਘ ਤੇ ਇੱਧਰ ਇਹਨਾਂ ਦੇ ਫਾਦਰ ਸਾਹਿਬ ਬੈਠੇ ਨੇ ਚੇਅਰਮੈਨ ਸਰਦਾਰ ਗੁਰਨਾਮ ਸਿੰਘ ਜੀ।
ਤੇ ਤੁਸੀਂ ਲੋਕੇਸ਼ਨ ਤੇ ਆਣ ਕੇ ਬੇਚਿੰਤ ਹੋ ਕੇ ਘੋੜੀ ਭਰਾ ਕੇ ਲੈ ਜਿਓ, ਕੋਈ ਅੜੀ ਫਸੀ ਵਾਲੀ ਗੱਲ ਨਹੀਂ, ਕੋਈ ਫੀਸ ਤੇ ਨਹੀਂ ਅੜਦੇ। ਬਾਕੀ ਆਪਾਂ ਇੱਕ ਵਾਰੀ ਫੀਸ ਵੀਰ ਤੋਂ ਪੁੱਛ ਲੈਂਦੇ ਆ। ਚਮਕੌਰ ਸਿੰਘ, ਹੁਣ ਫੀਸ ਦੱਸ ਦਈਏ ਵੀ ਕੀ ਚਾਰਜ ਕਰਨਾ ਤੇ ਕਿੱਦਾਂ।
ਫੀਸ ਆਪਾਂ ਕਹਿੰਦੇ ਕੋਈ ਵੀ ਜਿਹਨੇ ਜਿਹਨੂੰ ਸ਼ੌਂਕ ਆ ਕੇ ਤਾਂ ਸ਼ੌਂਕ ਪੂਰਾ ਹੋਵੇ। ਜਿਸ ਤਰ੍ਹਾਂ ਆਪਾਂ ਲਿਆਂਦਾ ਵਛੇਰਾ ਘੋੜਾ ਲਿਆਂਦਾ, ਆਪਾਂ ਨੂੰ ਮਿਲਿਆ ਵੀ ਆਪਾਂ ਸ਼ੌਂਕ ਪੂਰਾ ਕਰਨ ਦੇ ਆਪਦਾ, ਤੇ ਹਰ ਕੋਈ ਤੋਂ ਆਪਦਾ ਜਿਹੜਾ ਬੱਚਾ ਲੈ ਕੇ ਤੇ ਆਪਦਾ ਸ਼ੌਂਕ ਪੂਰਾ ਕਰੇ।
ਹੂੰ ਜੀ ਜੀ ਬਿਲਕੁਲ
ਤੇ ਜੋ ਆਪਾਂ ਫੀਸ ਇਹਦੀ ਨਾਰਮਲ ਫੀਸ ਰੱਖੀ ਆ, ਹਾਂ, ਬਹੁਤੀ ਜ਼ਿਆਦਾ ਫੀਸ ਨਹੀਂ ਇਹਦੀ ਰੱਖੀ।
ਜੀ। ਕਿੰਨੀ ਆ ਫੀਸ, ਇੱਕ ਵਾਰੀ ਚਾਨਣਾ ਪਾ ਦਈਏ ਆਪਾਂ।
ਫੀਸ ਇਹਦੀ ਇਕੱਤੀ ਹਜ਼ਾਰ ਹੈ।
ਇਕੱਤੀ ਹਜ਼ਾਰ ਰੁਪਈਆ ਫਿਰ ਲੈ ਵੀ ਸੱਜਣੋ, ਇਕੱਤੀ ਹਜ਼ਾਰ ਰੁਪਈਏ ਦੇ ਵਿੱਚ ਐਡਾ ਚੰਗਾ ਬਲੱਡ ਲਾਈਨ ਦਾ ਘੋੜਾ, ਫੌਜੀ ਦਾ ਪੁੱਤ, majuke bloodline ਤੇ ਐਡਮ ਦਾ ਭਤੀਜਾ ਤੇ ਮਾਂ ਵਾਲਾ ਭੁੱਲ ਗਿਆ ਸੱਚ ਮੈਂ ਖਾਨਦਾਨ।
ਹਾਂ, ਅਲੀ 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 ਸ਼ਾਨ ਦੀ ਅਲੀ ਸ਼ਾਨ ਬਲੱਡ ਲਾਈਨ ਦੀ ਮਾਂ ਬਹੁਤ ਚੰਗੀ ਮਾਂ।
ਅੱਛਾ ਵੇਖੀ ਆ ਆਪਾਂ ਹਨਾ, ਬਹੁਤ ਸੋਹਣੀ ਘੋੜੀ ਆ ਉਹ ਵੀ। ਆਲੀਸ਼ਾਨ ਲਾਈਨ ਦੀ ਸੱਜਣੋ ਇਹਦੀ ਮਾਂ ਹੈ, ਬਹੁਤ ਚੰਗੀ, ਮੇਰੇ ਖਿਆਲ ਸਾਢੇ ਬਾਹਠ ਤਰੇਹਠ ਇੰਚ ਦੀ ਘੋੜੀ ਹੋਣੀ ਹੈ ਹਨਾ। ਤੇ ਉਹ ਘੋੜੀ ਦਾ ਇਹ ਮੰਨ ਲਓ ਬੱਚਾ ਹੈ ਮਾਂ ਵਾਲੇ ਪਾਸਿਓਂ, ਤੇ ਪਿਓ ਵਾਲਾ ਖਾਨਦਾਨ ਤੁਹਾਨੂੰ ਦੱਸਤਾ ਸੱਜਣੋ। ਇੱਧਰ ਸਾਡੇ ਚਾਚਾ ਜੀ ਬੈਠੇ ਨੇ ਸਰਦਾਰ ਮਨਜੀਤ ਸਿੰਘ ਜੀ, ਘੋੜਿਆਂ ਦਾ ਇਹਨਾਂ ਨੂੰ ਵੀ ਬਹੁਤ ਇਸ਼ਕ ਹੈ, ਇਹਨਾਂ ਤੋਂ ਵੀ ਇੱਕ ਅੱਧਾ ਆਪਾਂ ਸਵਾਲ ਪੁੱਛਾਂਗੇ। ਚਾਚਾ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਚੋਂ ਜੀ?
ਹਾਂ, ਚੜ੍ਹਦੀ ਕਲਾ ਜੀ, ਬਹੁਤ ਵਧੀਆ ਕਿਰਪਾ ਮਹਾਰਾਜ।
ਚਾਚਾ ਜੀ ਘੋੜਾ ਵੇਖਿਆ ਅੱਜ ਆਣ ਕੇ, ਦਰਸ਼ਨ ਕੀਤੇ ਆ ਘੋੜੇ ਦੇ, ਘੋੜੇ ਦੇ ਵਿੱਚ ਤੁਹਾਨੂੰ ਕਿਹੜੀ ਚੀਜ਼ ਖਿੱਚਦੀ ਹੈ, ਕਿਹੜੀ ਚੀਜ਼ ਪ੍ਰਭਾਵਿਤ ਕਰਦੀ ਹੈ, ਮਨ ਦੇ ਵਲਵਲੇ ਕੀ ਹੈ ਜੀ?
ਘੋੜੇ ਜੀ ਜੀ ਸਾਰੇ ਗੁਣ ਆ, ਸੁੰਬ ਤੋਂ ਲੈ ਕੇ ਗਰਦਨ, ਕੰਨ, ਹਾਈਟ, ਤੇ ਇੱਕ ਲਾਈਨ ਇਹਦੀ ਬਹੁਤ ਤਗੜੀ ਆ ਜੀ, ਮੱਝੂ ਲਾਈਨ ਦੀ ਹੈ।
ਹੂੰ ਜੀ ਜੀ ਹਾਂ
ਤੇ ਇਹਦੀ ਮਾਂ ਵੀ ਬਹੁਤ ਖਾਨਦਾਨ ਆ, ਤੇ ਇਹਦਾ ਬਾਪ ਵੀ ਸਾਰਿਆਂ ਨੂੰ ਪਤਾ ਵਾ ਫੌਜੀ ਦਾ, ਫੌਜੀ ਤੇ ਬਹੁਤ ਚੰਗੇ ਖਾਨਦਾਨ ਚੋਂ ਆ, ਬਹੁਤ ਹੀ ਸੁੰਦਰ ਆ ਤੇ ਸੋਹਣਾ ਵਾ।
ਜੀ, ਫੌਜੀ ਦਾ ਜੀ ਜੀ,
ਇਹੋ ਜਿਹਾ ਆਪਣੇ ਇਲਾਕੇ 'ਚ ਇਹ ਮੱਝੂ ਕੀ ਲਾਈਨ ਦਾ ਘੋੜਾ ਅਜੇ ਤਾਈਂ ਤੇ ਆਪਣੇ ਤਰਨਤਾਰਨ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ ਹੈਗਾ।
ਨਹੀਂ ਹੈਗਾ
ਤੇ ਸਾਨੂੰ ਵੀ ਬਹੁਤ ਖੁਸ਼ੀ ਆ, ਸਾਡਾ ਬੇਟਾ ਚਮਕੌ- ਚਮਕੌਰ ਸਿੰਘ ਨੇ ਵੀ ਬਹੁਤ ਚੰਗਾ ਸੁੰਦਰ ਘੋੜਾ ਲਿਆਂਦਾ ਤੇ ਸਾਨੂੰ ਇਲਾਕੇ ਨੂੰ ਬਹੁਤ ਜ਼ਿਆਦਾ ਦਾ ਫਾਇਦਾ ਹੋਊਗਾ।
ਜੀ ਜੀ ਜੀ
ਤੇ ਇਹਦੀ ਜਿਹੜੀ ਨ- ਫੀਸ ਆ ਉਹ ਵੀ ਨੋਰਮਲ ਹੀ ਆ, ਵੀ ਹਰ ਕਿਸੇ ਦਾ ਜਿਹੜਾ ਵਾ ਚਾਅ ਪੂਰਾ ਹੋਵੇ, ਹਰ ਕੋਈ ਬਰੀਡ ਦੇ ਬੱਚੇ ਚੰਗੇ ਲੈ ਸਕੇ।
ਜੀ ਹੂੰ ਜੀ
ਤੇ ਸਾਨੂੰ ਬਹੁਤ ਖੁਸ਼ੀ ਆ, ਪੁਰਾਣੀਆਂ ਘੋੜੀਆਂ ਰੱਖਦੇ ਆਏ ਆ ਤੇ ਸਾਨੂੰ ਵੀ, ਸਾਡੇ ਕੋਲ ਵੀ ਹੈਗੀ ਘੋੜੀ ਬਹੁਤ ਚੰਗੀ ਆ, ਆਪਣੇ ਦ- ਦੇਵਰਾਜ ਘੋੜੇ ਦੀ ਆਪਣੀ ਪੋਤੀ ਆ, ਬਹੁਤ ਚੰਗੀ ਘੋੜੀ ਆ।
ਜੀ ਜੀ।
ਤੇ ਸਾਨੂੰ ਵੀ ਹੁਣ ਇਹਦਾ ਗਾਂਹ ਬਹੁਤ ਫਾਇਦਾ ਪਈ, ਅਸੀਂ ਇੱਥੋਂ ਲਾਗੋਂ ਕ੍ਰੋਸ ਕਰਾ ਲਿਆ ਕਰਾਂਗੇ ਤੇ ਸਾਨੂੰ ਅੱਗੇ ਦੂਰ ਜਾਣਾ ਪੈਂਦਾ ਸੀ।
ਅੱਛਾ, ਕ੍ਰਾਸ ਕਰਾ ਲਾਂਗੇ ਜੀ ਜੀ।
ਤੇ ਬਹੁਤ ਖੁਸ਼ੀ ਆ ਸਾਨੂੰ ਘੋੜਾ ਵੇਖ ਕੇ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੇ ਹੁਣ ਲੈ ਲਈਏ ਇਜਾਜ਼ਤ ਬਾਈਆਂ ਤੋਂ, ਕੋਈ ਗੱਲ ਰਹਿ ਤਾਂ ਨਹੀਂ ਗਈ?
ਨਹੀਂ,
ਕੋਈ ਮੈਸੇਜ ਚਾਚਾ ਜੀ ਤੁਹਾਡੇ ਵੱਲੋਂ ਭਰਾਵਾਂ ਨੂੰ, ਕੋਈ ਚਮਕੌਰ ਤੂੰ ਮੈਸੇਜ ਦੇਣਾ ਚਾਹੁੰਦਾ ਹੈ ਵੀਰਾਂ ਨੂੰ, ਕੋਈ ਗੱਲਬਾਤ ਕਰਨੀ ਚਾਹੁੰਦੇ ਤਾਂ ਆਪਾਂ ਸਾਂਝ ਪਾ ਦਈਏ।
ਬਸ ਸ਼ੌਂਕ ਆ ਜੀ, ਸ਼ੌਂਕ ਜਿਹੜਾ ਇੱਕ ਰੱਖਦਾ, ਸ਼ੌਂਕ ਨਾਲ ਜੁੜੋ ਹੋਰ ਜਿੰਨਾ ਵੱਧ ਤੋਂ ਵੱਧ ਹੁੰਦਾ, ਹਰ ਕਿਸੇ ਦਾ ਸ਼ੌਂਕ ਵੀ ਪੂਰਾ ਹੋਵੇ ਨਾਲੇ।
ਹੂੰ ਹੂੰ ਜੀ।
ਹੂੰ
ਤੇ ਵੀ ਸੱਜਣੋ ਘੋੜਾ ਤੁਹਾਨੂੰ ਵਿਖਾਤਾ। ਸਰ ਡੀਐਨਏ ਵਾਲੀ ਗੱਲ ਰਹਿ ਗਈ, ਡੀਐਨਏ ਪਾਸ ਆ?
ਹਾਂ, ਡੀਐਨਏ ਪਾਸ ਫੌਜੀ ਆ।
ਡੀਐਨਏ ਪਾਸ ਹੈ ਸੱਜਣੋ, ਫੌਜੀ ਘੋੜੇ ਦਾ ਬੱਚਾ ਹੈ, ਸਰਵਿਸ ਸਿਰਫ ਇਕੱਤੀ ਹਜ਼ਾਰ ਰੁਪਈਆ ਹੈ। ਪਿੰਡ ਲੋਕੇਸ਼ਨ ਤੁਹਾਨੂੰ ਦੱਸਤੀ, ਬਾਕੀ ਵੀਰ ਦਾ ਨੰਬਰ ਨਾਲ ਸਾਡੇ ਚੱਲੀ ਜਾਂਦੇ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਲਓ ਵੀ ਸੱਜਣੋ, ਕਿੱਦਾਂ ਲੱਗਾ ਬਾਈ ਦਾ ਮਾਝੇ ਏਰੀਏ ਦੇ ਵਿੱਚ ਨਵਾਂ ਬਾਈ ਨੇ? ਮੈਂ ਇੰਨੀ ਗੱਲ ਕਹਿਦਾ ਵੀ ਜਿਹੜੀ ਘਾਟ ਮਾਝੇ ਵਾਲਿਆਂ ਨੂੰ ਮਾੜੀ ਮਾੜੀ ਮਹਿਸੂਸ ਹੁੰਦੀ ਸੀ ਨਾ, ਮੱਝੂਕੇ ਲਾਈਨ ਦੀ, ਤੇ ਉਹ ਸਾਡੇ ਭਰਾ ਚਮਕੌਰ ਨੇ ਪੂਰੀ ਕਰਤੀ। ਕਿਸੇ ਵੀ ਪ੍ਰਕਾਰ ਦੀ ਘੋੜੀ ਭਰਾਉਣੀ ਹੈ ਤੇ welcome ਹੈ, ਜੀ ਆਇਆਂ ਨੂੰ ਹੈ। ਐਡਾ ਵਧੀਆ ਬੰਤਰਾਂ ਦਾ ਐਡਾ ਸੋਹਣਾ ਸੁਨੱਖਾ ਘੋੜਾ ਤੇ ਸਿਰਫ ਇਕੱਤੀ ਹਜ਼ਾਰ ਰੁਪਏ ਦੇ ਵਿੱਚ ਸਰਵਿਸ ਮਿਲ ਜੂਗੀ। ਵੀਡੀਓ ਕਿਵੇਂ ਲੱਗੀ? ਵੱਧ ਤੋਂ ਵੱਧ ਇਹ ਗੱਲ ਨਾ ਵੀਡੀਓ ਕਰਨ ਦਾ ਇਹ ਰੀਜ਼ਨ ਹੈ ਵੀ ਇਹ ਗੱਲ ਆ ਜਿਹੜੀ ਉਹ ਸਾਰੇ ਭਰਾਵਾਂ ਤੱਕ, ਘੋੜੇ ਵਾਲਿਆਂ ਤੱਕ ਪਹੁੰਚ ਜੇ, ਕੋਈ ਵੀਰ ਰਹਿ ਨਾ ਜਾਵੇ ਘੋੜੀ ਭਰਾਉਣ ਤੋਂ। ਤੇ ਮੇਰੇ ਵੀਰ ਨਾ ਬੇਨਤੀ ਹੈ ਹੱਥ ਜੋੜ ਕੇ, ਹੁਣ ਤਾਈਂ ਜਿੰਨੀਆਂ ਵੀ ਬੇਨਤੀਆਂ ਮੇਰੇ ਮੂੰਹੋਂ ਨਿਕਲੀਆਂ ਤੇ ਮੈਂ ਤਹਿ ਦਿਲੋਂ ਧੰਨਵਾਦ ਆ ਯਾਰ, ਤੁਸੀਂ ਚਾਹ ਕੇ ਪੂਰੀਆਂ ਕੀਤੀਆਂ ਬਾਈ। ਜਿੰਨੀਆਂ ਵੀ ਬੇਨਤੀਆਂ ਹੁਣ ਤਾਈਂ ਕੀਤੀਆਂ ਤੁਸੀਂ ਵੀਰ ਸਿਰ ਤੇ ਅੱਖਾਂ ਤੇ ਬਹਾਇਆ, ਇਸ ਕਰਕੇ ਤੁਹਾਡਾ ਧੰਨਵਾਦ ਹੈ। ਤੇ ਇਹ ਵੀ ਛੋਟੀ ਜੀ ਭਰਾ ਵੱਲੋਂ ਬੇਨਤੀ ਹੈ ਕਿ ਜੇ ਕੋਈ ਭਰਾ ਨਵਾਂ ਨਵਾਂ ਇੱਧਰ ਆਉਂਦਾ ਹੈ ਘੋੜਾ ਪਾਲਣ ਦੇ ਵਿੱਚ ਜਾਂ ਇਸ ਕਿੱਤੇ ਨਾਲ ਜੁੜਦਾ ਹੈ ਜਾਂ ਇਸ ਸ਼ੌਂਕ ਨਾਲ ਜੁੜਦਾ ਹੈ, ਤੇ ਉਹਦੇ ਸਿਰ ਤੇ ਯਾਰ ਮਾੜਾ ਜਿਹਾ ਆਪਣੀ ਸਪੋਰਟ ਦਾ ਹੱਥ ਰੱਖ ਦਿਆ ਕਰੋ, ਵੀਡੀਓ ਸ਼ੇਅਰ ਵੀ ਕਰ ਦਿਆ ਕਰੋ। ਤੇ ਕਮੈਂਟਾਂ ਦੇ ਵਿੱਚ ਤੁਸੀਂ ਬਹੁਤ ਹੀ ਪਿਆਰੇ ਸਾਡੇ ਭਰਾ ਕਮੈਂਟਾਂ ਦੇ ਵਿੱਚ ਹੌਸਲਾ ਵਧਾਉਂਦੇ ਹੋ, ਉਹਦਾ ਬਾਈ ਜਗਰੂਪ ਦਾ ਤੇ ਬਾਈ ਚਮਕੌਰ ਸਾਡੇ ਭਰਾ ਦਾ ਹੌਸਲਾ ਵੀ ਵਧਾ ਦਿਓ। ਫੋਨ ਕਰ ਸਕਦੇ ਆ ਤੇ ਫੋਨ ਕਰਕੇ ਵਧਾਈਆਂ ਵੀ ਦੇ ਦਿਓ। ਘੋੜੀ ਭਰਾਉਣੀ ਆ ਤੇ ਚੌਵੀ ਘੰਟੇ ਸਰਵਿਸ ਓਪਨ ਹੈ, ਘੋੜੀ ਵੀ ਭਰਾ ਸਕਦੇ ਹੋ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਵੀਡੀਓ ਬਾਬਤ, ਘੋੜੇ ਬਾਬਤ ਦੱਸਣਾ ਨਾ ਭੁੱਲਿਓ, ਬਾਈ ਦੇ ਵਿਚਾਰ ਕਿੱਦਾਂ ਲੱਗੇ ਇਹ ਵੀ ਦੱਸ ਦਿਓ। ਬਹੁਤ ਹੀ ਜਲਦ ਮਿਲਦੇ ਹਾਂ ਅਗਲੀ ਵੀਡੀਓ ਨਾਲ, ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਦੇ ਆ ਜੀ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਸਾਰੇ ਸੱਜਣਾਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਓਕੇ ਸੱਜਣੋ, ਮਾਰਦੇ ਹੁਣ ਸ਼ੇਰ, ਮਾਝੇ ਦੀ ਧਰਤੀ ਦੇ ਇੱਕ ਹੋਰ ਚਿੱਬ ਕੱਢ ਚੋਬਰ ਆ ਗਿਆ, ਕਰ ਦਿਓ ਸ਼ੇਰ, ਧੰਨਵਾਦ।